ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗਿਆ, ਸੰਧੂ ਡੇਅਰੀ ਫਾਰਮ ਚੋਂ ਬਣਾਉਣ ਲੱਗੇ ਆ। ਟੌਪ ਦੇ ਨਗੀਨੇ ਆ ਬਾਈ ਕੋਲੇ, ਪੰਜ ਜਰਸੀਆਂ ਨੇ, ਟੌਪ ਕੁਆਲਿਟੀ ਦੀਆਂ ਨੇ ਬਾਈ। ਇੱਕ ਬੱਚੀ ਬਾਈ ਸਿਰੇ ਤੇ ਐਚ ਐਫ ਗੱਭਣ ਆ ਬਾਈ ਤੇ ਦੋ ਹੀਪਰ ਬੱਚੀਆਂ ਨੇ। ਬੱਚੀਆਂ ਬਾਈ ਸਾਰੀਆਂ ਹੀ ਚੰਗੀਆਂ ਨੇ, ਕੁਆਲਿਟੀ ਫੁੱਲ ਆ ਬਾਈ। ਤੇ ਆਓ ਕਰ ਲੈਨੇ ਬਾਈ ਨਾਲ ਗੱਲਬਾਤ ਅੱਜ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਵੀਰੇ ਕੰਮ ਕਰ?
ਬਾਈ ਚੜ੍ਹਦੀ ਕਲਾ ਜੀ। ਬਾਈ ਪੂਰਾ ਵਧੀਆ ਚੱਲੀ ਜਾਂਦਾ ਜੀ।
ਚਲੋ ਵਧੀਆ। ਕੱਲ ਕਿੰਨੀਆਂ ਸੀਗੀਆਂ ਬੱਚੀਆਂ? ਕਾਫੀ ਦੱਸਦੇ ਕੱਲ,
ਆ ਆਪਣੇ ਕੋਲੇ ਸਤਾਰਾਂ ਨਾਗ ਸੀ ਬਾਈ ਕੱਲ, ਅੱਠ ਸੌਰੀ ਅਠਾਰਾਂ ਜੀ, ਅਠਾਰਾਂ ਨਾਗ ਸੀਗੇ, ਦਸ ਨਾਗ ਕੱਲ ਦੇਤੇ ਸੀਗੇ ਜੀ ਆਪਾਂ, ਤੇ ਆਪਣੇ ਕੋਲੇ ਅੱਜ ਦਾ ਅੱਠ ਨਾਗ ਰਹਿ ਗਏ ਜੀ।
ਕੱਲ ਮੇਥੋਂ ਆਇਆ ਨਹੀਂ ਗਿਆ। ਠੀਕ ਆ, ਠੀਕ ਆ ਬਾਈ। ਅੱਠ ਰਹਿ ਗਏ, ਇੱਕ ਗੱਭਣ ਹਨਾ।
ਹਾਂਜੀ ਬਾਈ, ਇੱਕ ਗੱਭਣ ਆ ਬਾਈ, ਪੰਜ ਜਰਸੀਆਂ ਨੇਗੀਆਂ, ਦੋ ਐਚ ਐਫ ਨੇ ਅਫਸਰਾਂ, ਤੇ ਕੱਲੀ ਜਿਹੜੀ ਗੱਭਣ ਹੈਗੀ ਇਹ ਚਾਰ ਦੰਦ ਆ, ਬਾਕੀ ਸਾਰੀਆਂ ਵੱਛੀਆਂ ਮਿਲਕ ਟੀਥ ਆ ਜੀ।
ਠੀਕ ਆ, ਹੂੰ, ਠੀਕ ਆ, ਠੀਕ ਆ ਬਾਈ।
ਹਾਂਜੀ ਹਾਂਜੀ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ।
ਤਪਾ ਤੇ ਭਦੌੜ ਸ਼ਹਿਰ ਆ ਗਏ ਡਾਕਟਰ ਆਪਣੇ।
ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਦੋ ਜੀ ਅਠਾਰਾਂ ਸੌ ਚੁਤਾਲੀ।
ਠੀਕ ਆ ਬਾਈ। ਅਹ ਗੱਭਣ ਬੱਚੀ ਤੋਂ ਸ਼ੁਰੂ ਕਰ ਲਈਏ।
ਹਾਂਜੀ ਬਾਈ, ਗੱਭਣ ਤੋਂ ਸ਼ੁਰੂ ਕਰ ਲੈਂਦੇ ਜੀ ਆਪਾਂ।
ਠੀਕ ਆ ਬਾਈ। ਕਿੰਨੇ ਟਾਈਮ ਦੀ ਗੱਭਣ ਆ ਧਰਮਿੰਦਰ?
ਇਹ ਸਾਡੇ
ਸਾਢੇ ਪੰਜ ਮਹੀਨੇ ਦੀ। ਚੈੱਕ ਪਾਸ ਆ ਭਰਾ?
ਚੈੱਕ ਮਰਜੀ ਬੰਦਾ ਡਾਕਟਰ ਲਿਆ ਕੇ ਤਸੱਲੀ ਕਰਾ ਕੇ ਲਿਆ ਸਕਦਾ ਹੈਗਾ, ਆਪਾਂ ਨੂੰ ਕੋਈ ਦਿੱਕਤ ਨਹੀਂ ਇਹਦੇ ਚ।
ਠੀਕ ਆ। ਝੋਲੀ ਬੜੀ ਕਮਾਲ ਆ ਹਨਾ, ਕਿਆ ਬਾਤ, ਝੋਲੀ ਚੰਗੀ ਆ।
ਥਣ ਚਾਰ ਹੀ ਆ, ਨਿਸ਼ਾਨ ਵੀ ਨਹੀਂ ਪੰਜਵੇਂ ਦਾ, ਕੋਈ ਫੋੜ ਛਾਂਗ ਹੈ ਨਹੀਂ, ਭੋਰਾ ਵੀ।
ਹੂੰ, ਖੋਲੋ ਬਾਈ, ਤੋਰ ਦੋ। ਚੰਗੀ ਆ, ਪਿੱਠ ਪੁੜਾ ਦੇਖੋ ਬਈ, ਝੋਲੀ ਝਾਲੀ ਕਮਾਲ ਦੀ ਆ, ਗੱਭਣ, ਚੈੱਕ ਪਾਸ, ਆਪਦੀ ਤਸੱਲੀ ਬਾਈ ਕਹਿੰਦਾ ਕੋਈ ਚੱਕਰ ਨਹੀਂ, ਕਰਵਾ ਲਿਓ। ਮਾਂ ਦਾ ਦੁੱਧ?
ਡਾਕਟਰ ਬਾਈ ਬੰਦਾ ਚਾਹੇ ਆਪਦਾ ਆਪ ਨਾਲ ਲਿਆਵੇ, ਕੋਈ ਦਿੱਕਤ ਨਹੀਂ ਆਪਾਂ ਨੂੰ।
ਠੀਕ ਆ ਬਾਈ।
ਹਾਂਜੀ।
ਮਾਂ ਦਾ ਦੁੱਧ ਬਾਈ?
ਆ ਬਾਈ ਦੁੱਧ ਦੁੱਧ ਦਾ ਇਹਦਾ ਕੋਈ ਪਤਾ ਨਹੀਂਗਾ ਆਪਾਂ ਨੂੰ।
ਹੂੰ,
ਹਾਂਜੀ, ਤੇ ਦੰਦੋਂ ਚਾਰ ਦੰਦ ਦਾ, ਸਾਢੇ ਪੰਜਾਂ ਦੀ ਗੱਭਣ ਹੈਗੀ, ਚੈੱਕ ਪਾਸ ਆ, ਡਾਕਟਰ ਆਪਦਾ ਜਿਹੜੇ ਮਰਜ਼ੀ ਲਿਆਵੇ ਤਸੱਲੀ ਕਰਾਉਣ ਵਾਸਤੇ।
ਠੀਕ ਆ। ਹੂੰ,
ਤੇ ਮੁੱਲ ਇਹਦਾ ਪੰਤਾਲੀ ਹਜ਼ਾਰ ਰੁਪਏ ਹੈਗਾ, ਮਾਨਤਾਨ ਜ਼ਰੂਰ ਹੋ ਜਾਊਗਾ।
ਮਾਨਤਾਨ ਹੋ ਜੂ। ਪੰਤਾਲੀ ਹਜ਼ਾਰ ਰੁਪਿਆ ਮੁੱਲ ਆ ਵੀਰੇ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੱਚੀ, ਕੱਦ ਵਿੱਡ ਠੀਕ ਆ, ਰੰਗ ਰੂਪ ਚੰਗਾ ਗਾ ਤੇ ਸਨੱਖ ਪੁਣਾ ਬੱਚੀ ਦੇ ਵਿੱਚ ਬਹੁਤ ਆ ਬਾਈ। ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ। ਮੁੱਲ ਪੰਤਾਲੀ ਹਜ਼ਾਰ, ਮਾਨਤਾਨ ਜ਼ਰੂਰ ਹੋ ਜੂ।
ਮਾਨਤਾਨ
ਠੀਕ ਆ ਭਰਾ। ਅੱਗੇ ਭਰਾ ਦੋ ਨੰਬਰ ਤੇ। ਕਿੰਨੀ ਕੁ ਉਮਰ ਆ ਬਾਈ ਇਹਦੀ?
ਤੇ ਹਜੇ ਆਪਾਂ ਦੰਦ ਵੀ ਦਿਖਾ ਦਿੰਦੇ ਆ ਪੱਟ ਕੇ।
ਅੱਛਾ, ਹੂੰ, ਦੰਦ ਬਾਈ ਕਹਿੰਦਾ ਦਿਖਾ ਨੇ।
ਆਹ ਹਜੇ ਇੱਕ ਦੰਦ ਹੀ ਕੱਢੀ ਹੈ, ਆਹ ਦੰਦ ਖੜੇ ਹੈਗੇ, ਆਹ ਦੰਦ ਇੱਕੋ ਹੀ ਚੱਕਿਆ ਹਜੇ ਵੱਛੀ ਨੇ।
ਆ ਖੀਰੀ। ਹੂੰ, ਇੱਕੋ ਹੀ ਚੱਕਿਆ ਹਜੇ।
ਹਾਂਜੀ,
ਠੀਕ ਆ। ਖੀਰੀ ਮੰਨ ਲੈ ਜਾਂ ਜਿਵੇਂ ਮਰਜ਼ੀ।
ਚਾਹੇ ਬੰਦਾ ਦੋਂਦੀ ਮੰਨ ਲੇ ਤੇ ਚਾਹੇ ਖੀਰੀ ਮੰਨ ਲੇ, ਕੋਈ ਦਿੱਕਤ ਨਹੀਂ ਆਪਾਂ ਨੂੰ।
ਹੂੰ, ਕੋਈ ਚੱਕਰ ਨਹੀਂ। ਠੀਕ ਆ ਬਾਈ। ਹਾਈਟ ਬਹੁਤ ਚੰਗੀ ਆ, ਪ੍ਰਿੰਟ ਬਹੁਤ ਚੰਗਾ।
ਹਾਈਟ ਪੂਰੀ ਫੁੱਲ ਆ ਗਈ, ਸਨੋਮੈਨ ਦੀ ਵੱਛੀ ਹੈਗੀ, ਟੀਕੇ ਦੇ ਕਾਬਲ ਆ ਗਈ, ਥੱਲੇ ਥਣ ਵੀ ਚਾਰ ਆ, ਨਿਸ਼ਾਨ ਵੀ ਨਹੀਂ ਹੈਗਾ ਪੰਜਵੇਂ ਦਾ ਤਾਂ।
ਠੀਕ ਆ, ਕਿਆ ਬਾਤ ਆ। ਝੋਲੀ ਬੜੀ ਕਮਾਲ ਦੀ ਆ ਬਾਈ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਕੱਦ ਤੇ ਪ੍ਰਿੰਟ ਚੈੱਕ ਕਰੋ ਬੱਚੀ ਦਾ, ਕੁਆਲਿਟੀ ਜਿਹੜੀ ਫੁੱਲ ਆ ਬੱਚੀ ਚ।
ਕੱਦ ਕਾਠ ਬਹੁਤ ਜ਼ਿਆਦਾ ਚੰਗਾ ਹੈਗਾ ਤੇ ਵੱਛੀ ਦੀ ਕੁਆਲਿਟੀ ਪੂਰੀ ਫੁੱਲ ਆ ਗਈ।
ਹੂੰ, ਸਹੀ ਗੱਲ ਆ।
ਬਾਕੀ ਵੀ ਲਾਇਆ ਮੰਨ ਕੇ ਚੱਲ ਵੀ ਮਹੀਨੇ ਦੇ ਵਿੱਚ ਵਿੱਚ ਹੀ ਟੀਕਾ ਲਾਇਆ।
ਸਮੀ ਪਲੀ ਵੀ ਫੁੱਲ ਆ ਹਨਾ। ਹਾਂ, ਉਮਰ ਵੀ ਠੀਕ ਆ ਬਈ ਹਜੇ ਹਨਾ। ਤੇ ਹੂੰ, ਸਹੀ ਗੱਲ ਆ ਬਾਈ, ਟੀਕੇ ਦੇ ਬਿਲਕੁਲ ਕਾਬਲ ਆ।
ਉਮਰ ਵੀ ਡਾਕਟਰ ਕੱਦ ਕਾਠ ਵੀ ਚੰਗਾ ਹੈਗਾ, ਟੀਕੇ ਦੇ ਵੀ ਕਾਬਲ ਆ।
ਕੱਦ ਫੁੱਲ ਆ ਬੱਚੀ, ਕੱਦ ਬਹੁਤ ਚੰਗਾ ਗਾ। ਉਹ ਗੱਭਣ ਹੋ ਗਈ ਬੱਚੀ, ਭਰ ਗਈ, ਚੰਗੀ ਹਾਈਟ ਤੇ ਜਾਊਗੀ।
ਮੁੱਲ ਕੀ ਹੈ ਜਾਇਜ਼?
ਮੁੱਲ ਡਾਕਟਰ ਦਾ ਬੱਤੀ ਹਜ਼ਾਰ ਰੁਪਇਆ ਜੀ, ਮਾਨਤਾਨ ਜ਼ਰੂਰ ਹੋ ਜਾਊਗਾ ਜੀ।
ਮਾਨਤਾਨ ਹੋ ਜੂ। ਬੱਤੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਅੱਗੇ ਭਰਾ ਤਿੰਨ ਨੰਬਰ, ਕਿੰਨੀ ਕੁ ਉਮਰ ਹੈ ਜੀ?
ਇਹ ਹੈਗਾ ਗਿਆਰਾਂ ਮਹੀਨੇ ਦਾ ਬੱਚਾ, ਮਿਲਕ ਟੀਥੀ ਆ ਬੱਚੀ ਇਹ ਤਾਂ ਹਜੇ।
ਗਿਆਰਾਂ ਮਹੀਨਿਆਂ ਦੀ ਹੈ। ਓਕੇ, ਫੇਸ ਬੜਾ ਪਿਆਰਾ, ਨਾਸਾਂ ਗੁਲਾਬੀ, ਪ੍ਰਿੰਟ ਦੇਖੋ ਬਈ, ਖਰਗੋਸ਼ ਵਰਗੀ ਬੱਚੀ ਆ।
ਫੇਸ ਦੇਖਿਓ ਬੱਚੀ ਦਾ, ਜਾਨ ਜਿੰਦ ਚਮਕ ਤੇ ਸੰਭੀ ਪਲੀ ਬਹੁਤ ਹੈਗੀ ਬੱਚੀ।
ਸਹੀ ਗੱਲ ਆ ਬਾਈ, ਜਾਨ ਪੂਰੀ ਆ, ਸਮੀ ਪਲੀ ਆ, ਗੋਲ ਗੋਲ ਪਈ ਆ ਬਾਈ, ਹਨਾ? ਹੂੰ,
ਮੈਂ ਕਿਹਾ ਡਾਕਟਰ ਉੱਤੋਂ ਐ ਜਿਵੇਂ ਕਹਿੰਦਾ ਪਿੱਠ ਪੁੜੇ ਦੀ ਚੌੜੀ ਚੂੜੀ ਬਹੁਤ ਹੈਗੀ ਬੱਚੀ, ਤੇ ਥੱਲੇ ਥਣ ਵੀ ਸਾਫ਼ ਚਾਰ ਹੀ ਆ, ਨਿਸ਼ਾਨ ਵੀ ਨਹੀਂ ਹੈਗਾ ਪੰਜਵੇਂ ਦਾ ਤਾਂ।
ਸਹੀ ਗੱਲ ਆ ਬਾਈ। ਥਣ ਯਾਰ ਚੰਗਾ ਬਹੁਤ ਆ, ਹਨਾ? ਝੋਲੀ ਦੇਖੋ ਕਮਾਲ ਦੀ ਆ, ਕੱਲਾ ਕੱਲਾ ਥਣ ਪੂਰੇ ਵਿੱਚ ਤੇ ਥਣ, ਫੇਸ ਬੜਾ ਚੰਗਾ ਕਰਮ ਵਾਲੀ।
ਫੇਸ ਦੇਖੋ ਡਾਕਟਰ, ਕੁਆਲਿਟੀ ਪੂਰੀ ਟੌਪ ਆ ਗਈ, ਫਰੀਡਮ ਬੁੱਲ ਦੀ ਬੱਚੀ ਹੈਗੀ ਏਬੀਐਸ ਦੀ, ਤੇ ਚੰਗਾ ਰਿਕਾਰਡ ਆਗਾ ਬੱਚੀਆਂ ਦਾ, ਤੇ ਚੰਗੀ ਸਮਾਈ ਚੰਗੀ ਕੇਅਰ ਚੁਆਈਆਂ ਵਾਂਗਾਂ ਨੇ।
ਹੂੰ, ਓਕੇ, ਠੀਕ ਆ। ਹੂੰ, ਠੀਕ ਆ ਬਾਈ।
ਹਾਂਜੀ,
ਚੰਗੀ ਆ, ਸਹੀ ਗੱਲ ਆ। ਬੱਚੀ ਵੈਸੇ ਆਪ ਹੀ ਦੱਸਦੀ ਆ ਵੀ ਸਮੀ ਪਲੀ ਆ, ਰਾਜੀ ਆ ਬੱਚੀ। ਆ ਝੋਲੀ ਕਮਾਲ ਦੀ ਆ, ਨੇੜੇ ਤੋਂ ਜ਼ਰੂਰ ਚੈੱਕ ਕਰਵਾਵਾਂਗੇ। ਲੈ ਦੇਖ ਲਓ, ਕੱਲਾ ਕੱਲਾ ਥਣ ਬਈ, ਕਿਆ ਬਾਤ ਆ, ਫਲੀਆਂ ਵਰਗੇ ਥਣ ਹਨਾ ਬਈ। ਹੂੰ
ਮੈਂ ਕਿਹਾ ਡਾਕਟਰ ਥਣ ਚਾਰ ਹੀ ਆ, ਨਿਸ਼ਾਨ ਵੀ ਨਹੀਂ ਪੰਜਵੇਂ ਦਾ, ਤੇ ਬੱਚੀ ਉੱਤੋਂ ਪਿੱਠ ਪੁੜੇ ਦੀ ਚੌੜੀ ਚੂੜੀ ਤੇ ਚਮਕ ਦਮਕ ਪੂਰੀ ਫੁੱਲ ਹੈਗੀ, ਸਮੀ ਪਲੀ ਪੂਰੀ ਫੁੱਲ ਆ।
ਹੂੰ, ਠੀਕ ਆ ਬਾਈ। ਕੀ ਮੁੱਲ ਹੈ ਜਾਇਜ਼?
ਹਾਂਜੀ, ਮੋਲ ਡਾਕਟਰ ਦਾ ਜਮਾ ਜਾਇਜ਼ ਦੇਣ ਲੈਣ ਵਾਲਾ ਤੀਹ ਹਜ਼ਾਰ ਰੁਪਏ ਰੇਟ ਆ, ਮਾਨਤਾਨ ਜ਼ਰੂਰ ਕਰਾਂਗੇ ਜਾਇਜ਼ ਜਿਹਾ ਵਿੱਚੋਂ।
ਠੀਕ ਆ ਬਾਈ, ਠੀਕ ਆ। ਅੱਗੇ ਬਾਈ ਜਰਸੀ ਤੋਂ ਸ਼ੁਰੂ ਕਰ ਲੈਂਦੇ ਹਾਂ।
ਅੱਗੇ ਡਾਕਟਰ ਪੰਜਾਹ ਹਜ਼ਾਰ
ਹਾਂਜੀ।
ਬੱਚੇ ਮੈਂ ਕਹਿੰਦਾ ਇੱਕੋ ਜੀ ਹਾਈਟ ਲੈਂਥ ਦੀਆਂ ਨਹੀਂ ਹੈਗੀਆਂ, ਦਸ ਤੋਂ ਗਿਆਰਾਂ ਮਹੀਨੇ ਦੀਆਂ ਬੱਚੀਆਂ ਹੀ ਆ ਸਾਰੀਆਂ।
ਹੂੰ, ਦਸ ਤੋਂ ਗਿਆਰਾਂ।
ਮਿਲਕ ਟੀਥ ਆ, ਦੰਦੋਂ ਕੋਈ ਖੀਰੀ ਨਾ ਹੋਵੇ, ਥਣ ਚਾਰ ਤੋਂ ਹੋਵੇ, ਮੰਨ ਲਾ ਵੀ ਪੂਰੇ ਦਾ ਪੂਰਾ ਸਮੇਤ ਕਿਰਾਇਆ ਆਪਾਂ ਅਗਲੇ ਨੂੰ ਵਾਪਸ ਕਰ ਦਿਆਂਗੇ।
ਹੂੰ ਹੂੰ, ਠੀਕ ਆ ਬਾਈ।
ਹਾਂਜੀ, ਬੱਚਿਆਂ ਦੀ ਕੁਆਲਿਟੀ, ਬੱਚਿਆਂ ਦਾ ਜਿਹੜਾ ਬਾਇਓਡਾਟਾ ਜਿਹੜਾ ਵੀ ਬੰਦਾ ਆਪਣੇ ਤੋਂ ਖਰੀਦ ਕਰੂਗਾ ਸਾਰਾ ਦੇਵਾਂਗੇ ਜੀ A ਤੋਂ ਲੈ ਕੇ Z ਤੱਕ ਦਾ।
ਹੂੰ, ਦੰਦੋਂ ਬਾਈ ਕਹਿੰਦਾ ਖੀਰੀਆਂ ਨੇ ਸਾਰੀਆਂ ਬਾਈ। ਠੀਕ ਆ। ਹੂੰ,
ਤੇ ਬਾਕੀ ਆਪਾਂ ਕੱਲੀ ਕੱਲੀ ਤੋੜ ਕੇ ਦਿਖਾ ਦਿੰਨੇ ਹੈਗੇ।
ਹਾਂ ਬਾਈ, ਕੱਲੀ ਕੱਲੀ ਤੋਰ ਦੋ ਮਾੜੀ ਜਿਹੀ। ਚੰਗੀਆਂ ਨੇ ਬੱਚੀਆਂ ਤੇ ਕੱਦ ਵੱਡ ਚੰਗੇ ਆ, ਰੰਗ ਰੂਪ ਚੰਗੇ ਆ, ਕਮਾਲ।
ਇਹਦਾ ਫੋਨ ਦਾ ਮੁੱਲ ਆ ਜਿਹੜਾ ਡਾਕਟਰ ਫੋਨ
ਠੀਕ ਆ।
ਹੋਊਗਾ
ਹੂੰ,
ਦੇ ਦਾਂਗੇ, ਤੇ ਥੋੜਾ ਕਰਾਂਗੇ।
ਠੀਕ ਆ।
ਜੇ ਕੋਈ ਸਿੰਗਲ ਪੀਸ ਖਰੀਦੂਗਾ ਤਾਂ ਉਹਦਾ ਮੁੱਲ ਫੋਨ ਤੇ ਹੋਊਗਾ, ਉਹਦਾ ਮੁੱਲ ਇਹਨਾਂ ਦੀ ਕੁਆਲਿਟੀ ਦੇ ਹਿਸਾਬ ਨਾਲ ਹੀ ਹੋਊ।
ਹੂੰ, ਠੀਕ ਆ।
ਬੱਚੀ ਦੀ ਜਿਹੜੀ ਫੇਸ ਦੀ ਬਿਊਟੀ ਹੈ, ਕੁਆਲਿਟੀ ਹੈ, ਉਹ ਦੇਖ ਲਿਓ।
ਫੇਸ ਦੇਖੋ ਬਾਈ, ਟੋਆ ਦੇਖੋ ਬਾਈ, ਬਹੁਤ ਚੰਗਾ ਪੈਂਦਾ, ਬੋਦੀ ਚੰਗੀ ਆ, ਕਲਰ ਕੁਲਰ ਕਰਮ ਵਾਲੀ ਦਾ ਬਹੁਤ ਚੰਗਾ, ਥਣ ਝੋਲੀ ਦੀ ਸਾਫ ਆ। ਲੈ ਫੇਸ ਦੇਖ।
ਬੱਚੀ ਦੀ ਜਿਹੜੀ ਬਿਊਟੀ ਆ, ਕੁਆਲਿਟੀ ਆ, ਉਹ ਦੇਖੋ ਤੁਸੀਂ,
ਹੂੰ, ਸਹੀ ਗੱਲ ਆ, ਕੁਆਲਿਟੀ ਬੜੀ ਚੰਗੀ ਆ ਨਾ ਬੱਚੀ ਦੀ ਫੇਸ।
ਪੂਰਾ ਐਨ ਟੌਪ ਆ ਗਿਆ ਬੱਚਾ, ਤੇ ਮਿਲਕ ਟੀਥ ਬੱਚਾ ਹੈਗਾ।
ਹੂੰ, ਝੋਲੀ ਵੀ ਦਿਖਾ ਦਿੰਦੇ।
ਦੰਦ ਆਪਾਂ ਕੱਲੀ ਕੱਲੀ ਦੇ ਚੈੱਕ ਕਰਾ ਹੀ ਦਿੰਨੇ ਹੈਗੇ ਪੱਟ ਕੇ,
ਠੀਕ ਆ। ਹੂੰ, ਦੰਦ ਆ ਜਿਹੜੇ ਬਾਈ ਕਹਿੰਦਾ ਦਿਖਾ ਦਿੰਦੇ ਆ ਪੱਟ ਕੇ, ਕੁਆਲਿਟੀ ਬੱਚੀਆਂ 'ਚ ਬਹੁਤ ਆ ਬਾਈ, ਕਿਆ ਬਾਤ ਹੈ, ਖੀਰੀ ਦੰਦ ਜਮਾਂ। ਹੂੰ, ਓਕੇ ਬਾਈ, ਓਕੇ।
ਆ ਦੇਖ ਲਓ।
ਫੇਸ ਬੜਾ ਚੰਗਾ, ਟੋਆ ਟੋਆ ਪੂਰਾ ਚੰਗਾ, ਬੋਦੀ ਚੰਗੀ ਆ, ਸਨੱਕ ਪੁਣਾ ਚੰਗਾ। ਹੂੰ, ਇਕੱਠੀਆਂ ਦਾ ਮੁੱਲ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਹੈਗਾ। ਜੇ ਕੱਲੀ ਕੱਲੀ ਦਾ ਰੇਟ ਬਈ ਪਤਾ ਕਰਨਾ ਉਹ ਬਾਈ ਕਹਿੰਦਾ ਫੋਨ ਤੇ ਪੁੱਛ ਲਿਓ, ਕੋਈ ਚੱਕਰ ਹੀ ਨਹੀਂਗਾ।
ਉਹ ਫੋਨ ਤੇ ਹੋਊ ਡਾਕਟਰ,
ਉਹ ਜਿਹੋ ਜੀ ਬਰੀਡ ਆ ਜਾਂ ਜਿਹੋ ਜੀ ਬੱਚੀ, ਉਹੋ ਜਿਹਾ ਬੱਚੀਆਂ।
ਜਿਹੋ ਜੀ ਕੁਆਲਿਟੀ ਹੈਗੀ ਡਾਕਟਰ, ਜਿਹੋ ਜਿਹੇ ਬੱਚੇ ਹੈਗੇ ਉਹੋ ਜਿਹੇ ਹਿਸਾਬ ਨਾਲ ਉਹਨਾਂ ਰੇਟ।
ਹਾਂ, ਸਹੀ ਗੱਲ। ਅੱਗੇ ਭਰਾ ਦੋ ਨੰਬਰ ਵਾਲੀ ਜਰਸੀ।
ਦੇਖੋ ਡਾਕਟਰ ਬੱਚੀ ਦਾ ਫੇਸ, ਕੁਆਲਿਟੀ।
ਹੂੰ, ਫੇਸ ਬੜਾ ਚੰਗਾ, ਕੁਆਲਿਟੀ ਫੁੱਲ ਆ ਬਈ।
ਉਮਰ ਛੋਟੀ ਆ, ਕੱਦ ਬਹੁਤ ਚੰਗਾ ਕਰਦੀ ਹਜੇ, ਚਮਕ ਚਮਕ ਚੰਗੀ ਆ ਬੱਚੀ ਦੀ, ਜਮਾ ਖੀਰੀ ਆ।
ਆਹ ਦੇਖੋ ਜੀ,
ਹੂੰ ਸਹੀ ਗੱਲ ਆ, ਜਮਾ ਖੀਰੀ ਆ, ਫੇਸ ਚੰਗਾ, ਬੋਦੀ ਚੰਗੀ ਆ, ਰੰਗ ਰੂਪ ਚੰਗਾ, ਸਮੀ ਭਲੀ ਵੱਛੀ ਫੁੱਲ ਆ ਬਾਈ।
ਚਮਕ ਚੁੰਕ ਪੂਰੀ ਚੰਗੀ ਆ ਡਾਕਟਰ, ਥੱਲੋਂ ਥਣ ਝੋਲੀ ਦੀ ਬਹੁਤ ਸਾਫ਼ ਆ ਗਈ ਬੱਚੀ।
ਹੂੰ ਕਿਆ ਬਾਤ ਆ, ਥਣ ਵੀ ਕੱਲਾ ਕੱਲਾ ਹਨਾ, ਪੂਰੇ ਗੈਪ ਤੇ ਥਣ ਹੈਗਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਸਮੀ ਭਲੀ ਆ। ਆ ਮੁੱਲ ਆ ਬਾਈ ਨੇ ਦੱਸ ਹੀ ਦਿੱਤਾ ਇੱਕ ਸੱਤਰ ਆ ਬਾਈ ਪੰਜਾਂ ਵੱਛੀਆਂ ਦਾ ਹਨਾ ਬਾਈ, ਪੰਜਾਂ ਜਰਸੀ ਪੰਜੇ ਵੱਛੀਆਂ ਦਾ ਇੱਕ ਸੱਤਰ ਮੁੱਲ ਆ।
ਲੱਗਾ
ਮਾਨ ਤਾਂ ਜਿਹੜਾ ਮੌਕੇ ਤੇ ਹੋ ਜਾਊਗਾ, ਕੱਲੀ ਕੱਲੀ ਦਾ ਰੇਟ ਫੋਨ ਤੇ ਪਤਾ ਕਰ।
ਕੱਲੀ
ਤਿੰਨ ਨੰਬਰ ਜਰਸੀ ਖੋਲ ਲਓ ਬਾਈ, ਝੋਲੀ ਕਮਾਲ, ਗੱਬਣਾ ਵਾਂਗੂ ਝੋਲੀ ਦਿਖਾਈ ਜਾਂਦੀ ਆ ਬਾਈ ਹਨਾ।
ਇਹ ਤਾਂ ਨੰਬਰ। ਮੈਂ ਕਿਹਾ ਡਾਕਟਰ ਝੋਲੀ ਝੂਲੀ ਦਾ ਤਾਂ ਅੰਤ ਹੀ ਕੋਈ ਨਹੀਂ ਵੱਛੀਆਂ ਦਾ।
ਹੂੰ ਸਹੀ ਗੱਲ ਆ ਬਾਈ। ਫੇਸ ਦੇਖ, ਫੇਸ ਬੜਾ ਪਿਆਰਾ, ਬੋਦੀ ਦੇਖੋ, ਸਨੱਖ ਬਣਾ ਚੰਗਾ।
ਬੱਚੀ ਦਾ ਜਿਹੜਾ ਫੇਸ ਆ ਉਹ ਦੇਖਿਓ ਤੁਸੀਂ, ਕੰਨ ਕੁੰਨ ਬਹੁਤ ਛੋਟੇ ਆ, ਬੱਚੇ ਖੁੱਲੇ ਸੀਗੇ, ਅਲਕਤ ਜ਼ਰੂਰ ਮੰਨਦੇ ਆ ਤਲਿਆਰੇ ਦੀ।
ਸਹੀ ਗੱਲ ਆ। ਹੂੰ ਹੂੰ ਠੀਕ ਆ। ਲੈ ਬਾਈ ਦੰਦ ਚੈੱਕ ਕਰਵਾਉਣੇ, ਦੰਦੋਂ ਖੀਰੀ ਆ, ਥੋੜੀ ਜਾਨ ਵਾਲੀ ਆ ਬੱਚੀ, ਓਕੇ ਜਮਾ, ਕੋਈ ਚੱਕਰ ਨਹੀਂ।
ਲਓ ਦੰਦੋਂ ਖੀਰੀ ਹੈਗੀ ਡਾਕਟਰ।
ਹੂੰ ਤੋਰਾ ਤਾਰਾ।
ਬਾਕੀ ਜਿਹੜੀ ਫੇਸ ਦੀ ਬਿਊਟੀ ਬਹੁਤ ਚੰਗੀ ਹੈਗੀ ਬੱਚੀ ਦੀ।
ਹੂੰ ਸਹੀ ਗੱਲ ਆ ਬਾਈ। ਆ ਚਮਕ ਬਹੁਤ ਆ ਬੱਚੀ ਤੇ, ਮੇਰੇ ਹਿਸਾਬ ਨਾਲ ਤਾਂ ਯਾਰ ਬਾਈ ਛੇਤੀ ਟੀਕੇ ਲੈ ਲੈਣੀ ਆ। ਹੂੰ ਹਾਂ, ਤੇ ਵੈਸੇ ਤਾਂ
ਪਾਲਦੀਆਂ ਵੀ ਪੰਦਰਾਂ ਪੰਦਰਾਂ ਦਿਨਾਂ ਚ ਟੀਕੇ ਲੈ ਲੈਣੀ ਆ, ਡੇਢ ਕੁ ਮਹੀਨਾ ਵਧੀਆ ਕੇਅਰ ਹੋ ਜੇ ਬੱਚੇ
ਹੂੰ ਹੂੰ ਸਹੀ ਗੱਲ ਆ ਬਾਈ,
ਲੈ ਲੈਣੀ ਆ।
ਆਰਾਮ ਨਾਲ ਲੈ ਲੈਣੀ ਆ। ਅੱਗੇ ਬਾਈ ਚਾਰ ਨੰਬਰ ਜਰਸੀ।
ਚਾਰ ਨੰਬਰ ਤੇ ਬੱਚੀ, ਬੱਚੀ ਦਾ ਫੇਸ ਜਿਵੇਂ ਕਹਿੰਦਾ ਮੇਲੇ ਵਾਲੀ ਬੱਚੀ ਹੈਗੀ ਡਾਕਟਰ, ਤੋਰੇ ਤੂਰੇ ਦੀ ਇੰਨੀ ਕੁ ਜ਼ਿਆਦਾ ਸਿੱਧੀ ਹੈ ਤੇ ਉੱਤੋਂ ਪੱਧਰ ਪੁੱਧਰ ਆ ਗਈ।
ਹੂੰ ਫੇਸ ਦਾ ਕਿਆ ਬਾਤ ਹੈ। ਹੂੰ ਸਹੀ ਗੱਲ ਆ ਬਾਈ, ਫੇਸ ਬੜਾ ਪਿਆਰਾ, ਦੰਦ ਆ ਜਿਹੜੇ ਚੈੱਕ ਜਮਾ ਖੀਰੀ ਆ ਬਾਈ, ਓਕੇ ਆ।
ਦੰਦ ਵੀ ਆਪਾਂ ਚੈੱਕ ਕਰਾ ਦਿੰਦੇ ਆ। ਲਓ ਲਓ
ਹੂੰ ਫੇਸ
ਇਹਦੇ ਬੈਕ ਸਾਈਡ ਤੇ ਕਰੀ ਕੈਮਰਾ ਮਾਰ ਦਿਓ, ਆਪਾਂ ਤੋਰਾਂਗੇ।
ਹੂੰ ਕੋਈ ਚੱਕਰ ਨਹੀਂ, ਪਰ ਇਹਨੂੰ ਲੈ ਜਾਓ ਬਾਈ। ਆ ਚਮਕ ਦੇਖੋ, ਲੰਮੀ ਲੰਮੀ ਬਹੁਤ ਆ ਬੱਚੀ ਬਾਈ, ਕੁਆਲਿਟੀ ਬੱਚੀ ਚ ਫੁੱਲ ਆ। ਪਿਛਾਂਹ ਤੋਂ ਵੀ ਦੇਖੋ ਬਾਈ, ਪਿੱਠ ਬੜਾ ਚੜਾਈ ਚੜੂਈ ਬਹੁਤ ਆ ਯਾਰ,
ਐ ਨਹੀਂ ਹੈਗਾ ਡਾਕਟਰ ਵੀ ਖੁੱਚ ਨਾ ਖੁੱਚ ਪੜਿਆ ਕੇ ਤੁਰੂਗੀ ਬੱਚੀ,
ਝੋਲੀ ਬੜੀ ਕਮਾਲ ਆ ਯਾਰ ਬਾਈ ਹਨਾ। ਹੂੰ ਕਮਾਲ ਆ ਝੋਲੀ, ਕੱਲਾ ਕੱਲਾ ਥਣ, ਪੂਰੀ ਵਿੱਤੀ ਦੇ ਥਣ, ਬਾਲ ਕਰਮ ਵਾਲੀ ਝੋਲੀ ਦੇ ਬਹੁਤ ਚੰਗੇ ਦਿਖਾਉਂਦੀ ਆ ਹੁਣੇ ਤੋਂ ਹੀ ਬਾਈ। ਨਾਲੇ ਉਮਰ ਹਜੇ ਕੁਛ ਨਹੀਂ ਬਾਈ, ਬੱਚੀ ਦੀ ਛੋਟੀ ਉਮਰ ਹੈਗੀ।
ਬਹੁਤ ਜ਼ਿਆਦਾ ਟੌਪ ਦਾ ਬੱਚਾ ਗਾ ਡਾਕਟਰ, ਤੇ ਥੱਲੇ ਥਣ ਝੋਲੀ ਦੀ ਬਹੁਤ ਜ਼ਿਆਦਾ ਸਾਫ ਆ ਗਈ,
ਹੂੰ ਸਹੀ ਹੈ, ਕੁਆਲਿਟੀ ਬਾਈ ਫੁੱਲ ਆ ਮੇਰੇ ਹਿਸਾਬ ਨਾਲ ਐਂਡ ਆ ਯਾਰ ਹਨਾ ਬਾਈ।
ਜਿਵੇਂ ਕਹਿੰਦੇ ਐਨ ਕੋਕਾ ਪੀਸ ਹੀ ਆ।
ਹੂੰ ਕਿਉਂ ਇਸ ਰੇਟ ਦੇ ਵਿੱਚ ਐਂਡ ਹੀ ਹੈਗਾ, ਕੱਲਾ ਕੱਲਾ ਥਣ, ਝੋਲੀ ਝੋਲੀ ਕਮਾਲ ਦੇ ਆ।
ਜਰਸੀ ਬਰੀਡ ਪੈਦਾ ਨਹੀਂ ਹੈਗੀ, ਇੱਕੀ ਸਾਲ ਦੇ ਮੰਨ ਕੇ ਚਲੋ ਵੀ ਪੰਜਾਂ ਤੋਂ ਦਸ ਬਣਾ ਸਕਦਾ ਹੈਗਾ।
ਹੂੰ ਹੂੰ ਠੀਕ ਆ।
ਇੱਕ ਸਾਲ ਦੇ ਵਿੱਚ ਵਿੱਚ ਬੰਦਾ ਪੰਜਾਂ ਤੋਂ ਦਸ ਬੱਚੀਆਂ ਦਸ ਬੱਚੇ ਪੈਦਾ ਕਰ ਸਕਦਾ, ਵੀ ਪੰਜ ਇਹ ਨੇਗੀਆਂ ਤੇ ਪੰਜ ਹੀ ਇਹਨਾਂ ਦੇ ਬੱਚੇ ਆ ਜਾਣਗੇ ਸੈਕਸਲ ਸੀਮਨ ਲਾ ਕੇ।
ਹੂੰ ਹਾਂ, ਸੈਕਸਡ ਸੀਮਨ ਲਵਾ। ਓਕੇ ਬਾਈ।
ਤੋਂ ਕੋਈ ਇਹਨਾਂ ਦਾ ਘੱਟ ਕੋਈ ਫੁੱਲ।
ਹੂੰ ਅੱਗੇ ਬਾਈ ਪੰਜ ਨੰਬਰ ਜਰਸੀ ਟੌਪ ਨਗੀਨਾ ਬਾਈ, ਸਮੀ ਭਲੀ ਰਾਜੀ ਬਹੁਤ ਆ ਨਾ, ਝੋਲੀ ਇਹਦੀ ਵੀ ਕਮਾਲ ਆ, ਫੇਸ ਦੇ ਫੇਸ ਬਾਈ ਟੋਆ ਦੇਖੋ, ਕੁਆਲਿਟੀ ਫੁੱਲ ਆ ਬੱਚੀ ਚ, ਬੋਦੀ ਚੰਗੀ ਆ, ਦੰਦ ਜਿਹੜੇ ਜ਼ਰੂਰ ਦਿਖਾ ਰਹੇ, ਕੋਈ ਚੱਕਰ ਹੀ ਨਹੀਂ ਬਾਈ, ਥੋੜਾ ਜਿਹਾ ਧੱਕਾ ਜ਼ਰੂਰ ਕਰਦੀ।
ਮੈਂ ਕਿਹਾ ਡਾਕਟਰ ਫੇਸ ਦੇਖੀ ਬੱਚੇ ਦਾ ਤੂੰ। ਲਓ
ਓਕੇ। ਹੂੰ ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਚੰਗਾ, ਰੰਗ ਰੂਪ ਬਹੁਤ ਚੰਗਾ, ਚਮਕ ਫੁੱਲ ਆ, ਝੋਲੀ ਦੇ ਵਲ ਬਹੁਤ ਚੰਗੇ ਨੇ।
ਡਾਕਟਰ ਲਾਸਟ ਵਾਲੀਆਂ ਜਿਹੜੀਆਂ ਦੋਵੇਂ ਵੱਛੀਆਂ ਇਹ, ਜੇ ਬੰਦਾ ਇਹ ਜੋੜੀ ਲਊਗਾ ਤਾਂ ਜੈਸ ਔਰ ਨੋ ਛੋੜ ਕਰਾਂਗੇ ਕੱਲੀ ਨੱਬੇ ਹਜ਼ਾਰ ਦੇ ਵਿੱਚੋਂ।
ਹੂੰ ਹੂੰ ਠੀਕ ਆ। ਹੂੰ
ਮੁੱਲ ਚਾਹੇ ਲੱਖ ਕਰਾ ਲੇ, ਪਚਾਨਵੇਂ ਕਰਾ ਲੇ, ਨੱਬੇ ਹਜ਼ਾਰ ਤੋਂ ਹੋਊਗੀ।
ਠੀਕ ਆ।
ਇਹਦੇ ਵਿੱਚੋਂ
ਠੀਕ ਆ ਬਾਈ। ਹੂੰ
ਜੱਚਦੀ ਹੋਈ ਫੋਨ ਲਾਵੇ, ਨਹੀਂ ਅਕਸਰ ਨਾ ਹੀ ਲਾਵੇ।
ਠੀਕ ਆ ਬਾਈ। ਇਹ ਲਾਸਟ ਵਾਲੀਆਂ ਦੋ ਵੱਛੀਆਂ ਜਿਹੜੀਆਂ ਦਿਖਾਈਆਂ, ਨੱਬੇ ਹਜ਼ਾਰ ਰੁਪਏ ਜੋੜੇ ਦਾ ਮੁੱਲ।
ਹੈਗੇ ਜੋੜੇ ਦਾ ਨੱਬੇ ਹਜ਼ਾਰ ਰੁਪਈਆ ਜੀ।
ਠੀਕ ਆ, ਮਾਨਤਾਨ ਹੋ।
ਬਸ ਮਾਨ ਤਾਂ ਨਹੀਂ ਹੋਣਾਗਾ, ਇਹ ਨਹੀਂ ਹੈਗਾ ਵੀ ਜੇ ਨੱਬੇ ਕਹਤਾ ਸੱਠ ਦੀਆਂ ਦੇ ਦੇਣੇ ਆ ਜਾਂ ਸੱਤਰ ਦੀਆਂ ਦੇ ਦੇਣੀਆਂ ਆਪਾਂ,
ਠੀਕ ਆ। ਹੂੰ ਠੀਕ ਆ ਬਾਈ। ਹੂੰ ਚੰਗੀ ਆ ਵੱਛੀ, ਸਮੀ ਪਲੀ ਆ, ਰਾਜੀ ਆ, ਚਮਕ ਚੰਗੀ ਆ।
ਕਿਉਂਕਿ ਮੇਲੇ ਵਾਲੇ ਬੱਚੇ ਹੈਗੇ ਡਾਕਟਰ, ਜਿਵੇਂ ਕਹਿੰਦੇ ਆਪਾਂ
ਸਹੀ ਗੱਲ ਆ, ਕੁਆਲਿਟੀ ਫੁੱਲ ਆ ਵੱਛੀ ਚ।
ਪੂਰੀ ਫੁੱਲ ਸੰਭੀ ਪਲੀ ਹੈਗੀ, ਪਿੱਠ ਪੂੜੇ ਦੀ ਚੜਾਈ, ਫੇਸ ਦੀ ਬਿਊਟੀ, ਤਲਿਆਰੇ ਦੀ ਅਲਕਤ ਜ਼ਰੂਰ ਮੰਨਦੀਆਂ ਨੇ ਕਿਉਂਕਿ ਖੁੱਲੀਆਂ ਹੈਗੀਆਂ ਬਈਆਂ।
ਹੂੰ ਹੂੰ ਕਮਾਲ। ਹੂੰ ਥੋੜੀਆਂ ਖੁੱਲੀਆਂ ਆਈਆਂ। ਝੋਲੀ ਕਮਾਲ ਆ ਬਾਈ, ਕੈਮਰਾ ਜ਼ਰੂਰ ਮਾਰਾਂਗੇ ਝੋਲੀ ਤੇ, ਝੋਲੀ ਦਿਖਾਵਾਂਗੇ ਜ਼ਰੂਰ।
ਤੇ ਝੋਲੀ ਝੂਲੀ ਦਾ ਜਿਵੇਂ
ਕਿਆ ਬਾਤ ਆ ਝੋਲੀ, ਲੈ ਦੇਖੋ ਬਾਈ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਵਲ ਬੁਲ ਫੁੱਲ ਨਿਕਲੇ।
ਤੇ ਪੰਜੇ ਵੱਛੀਆਂ ਇੱਕ ਸੱਤ ਦੇ ਦਾਂਗੇ, ਉਹਦੇ ਪਤਾ ਕਰ ਦਾਂਗੇ।
ਠੀਕ ਆ ਬਾਈ, ਉਹ ਜੋ ਵਧੀਆ ਮਾਨਤਾ ਨਾ।
ਹਾਂਜੀ,
ਠੀਕ ਆ ਬਾਈ। ਆ ਫੇਸ ਬੜਾ।
ਮੰਨ ਕੇ ਚਲੋ ਵੀ ਡਾਕਟਰ ਜੀ ਨੇ ਜਰਸੀ ਬਰੀਡ।
ਹੂੰ ਠੀਕ ਆ ਬਾਈ। ਹੂੰ ਸਹੀ। ਹੂੰ ਸਹੀ ਗੱਲ ਆ ਬਾਈ, ਕੁਆਲਿਟੀ ਫੁੱਲ ਆ ਬਾਈ ਤੇ ਮੁੱਲ ਜਾਇਜ਼ ਆ ਕੁਆਲਿਟੀ ਦੇ ਹਿਸਾਬ ਨਾਲ ਹਨਾ। ਚਲੋ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਦੋਵਾਂ ਵੱਛੀਆਂ ਦਾ ਮੁੱਲ ਨੱਬੇ ਆ, ਵਿੱਚੋਂ ਡਿਸਕਾਊਂਟ ਹੋ ਜਾਊਗਾ ਬਈ। ਪੰਜੇ ਇਕੱਠੀਆਂ ਲਓਗੇ ਇੱਕ ਸੱਤਰ ਦੀਆਂ ਦੇ ਦਿਆਂਗੇ ਬਾਈ ਕਹਿੰਦਾ। ਉਹ ਗੱਭਣ ਵੱਛੀ ਆ, ਪੰਤਾਲੀ ਹਜ਼ਾਰ ਰੁਪਇਆ ਮੁੱਲ ਆ ਇਹਦਾ, ਬੱਤੀ ਹਜ਼ਾਰ ਸੀ ਦੋ ਨੰਬਰ ਵਾਲੀ ਦਾ ਬਾਈ, ਇਹਦਾ ਤੀਹ ਹਜ਼ਾਰ ਰੁਪਇਆ ਹਨਾ ਬਾਈ।
ਹਾਂ ਡਾਕਟਰ, ਦੋ ਵਾਲੀ ਦਾ ਬੱਤੀ, ਤਿੰਨ ਵਾਲੀ ਦਾ ਤੀਹ।
ਠੀਕ ਆ ਬਾਈ।
ਜੇ ਕੋਈ ਤਿੰਨ ਪੰਜੇ ਬੱਚੇ, ਸੌਰੀ ਸੱਤੇ ਬੱਚੇ ਇਕੱਠੇ ਲਊਗਾ ਜਿਹੜੇ ਹੀਫਰ ਹੀਫਰ ਨੇਗੇ, ਅਸੀਂ ਪੰਜੇ ਤੇ ਦੋ ਇਹ, ਇਹ ਆਪਾਂ ਦੋ ਵੀਹ ਦੇ ਦੇ ਦਾਂਗੇ।
ਹੂੰ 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 ਦੋ ਵੀਹ ਦੇ ਦੇ ਦਾਂਗੇ।
ਹਾਂਜੀ।
ਠੀਕ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਕੋਈ ਵੀ ਵੱਛੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।